ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਮੈਂ ਗੋਇੰਦਵਾਲ ਸਾਹਿਬ ਦਾ ਰਹਿਣ ਵਾਲਾ। ਮੈਂ ਆਪਣੀ ਗ੍ਰੈਜੂਏਸ਼ਨ ਦੀ ਪੜ੍ਹਾਈ ਬੀਟੈਕ ਕੰਪਿਊਟਰ ਸਾਇੰਸ ਦੇ ਵਿੱਚ ਦੋ ਹਜ਼ਾਰ ਅਠਾਰਾਂ ਦੇ ਵਿੱਚ ਪਾਸ ਆਊਟ ਕੀਤੀ। ਗ੍ਰੈਜੂਏਸ਼ਨ ਪਾਸ ਕਰਨ ਤੋਂ ਬਾਅਦ ਮੈਂ ਡਿਸਾਈਡ ਕੀਤਾ ਕਿ ਮੈਂ ਯੂਪੀਐਸਸੀ ਦੇ ਐਗਜ਼ਾਮ ਦੀ ਤਿਆਰੀ ਕਰਨੀ ਹੈ। ਉਹਦੇ ਲਈ ਮੈਂ ਚੰਡੀਗੜ੍ਹ ਅਕੈਡਮੀ ਦੇ ਵਿੱਚ ਐਡਮਿਸ਼ਨ ਲਈ, ਜਿੱਥੇ ਡੇਢ ਸਾਲ ਦੀ ਕੋਚਿੰਗ ਤੋਂ ਬਾਅਦ ਮੈਂ ਆਪਣਾ ਯੂਪੀਐਸਸੀ ਦਾ ਪਹਿਲਾ ਅਟੈਂਪਟ ਕੀਤਾ, ਜਿਹੜਾ ਕਿ ਅਨਫੋਰਚੂਨੇਟਲੀ ਮੈਂ ਪਾਸ ਨਹੀਂ ਕਰ ਸਕਿਆ। ਫਿਰ ਆਪਣੀ ਤਿਆਰੀ ਨੂੰ ਮੈਂ ਲਗਾਤਾਰ ਜਾਰੀ ਰੱਖਿਆ। ਇੱਕ ਐਕਸਪੈਕਟੇਸ਼ਨ ਹੀ ਕਿ ਜੋ ਨਵੀਂ ਸਰਕਾਰ ਆ ਭਗਵੰਤ ਮਾਨ ਜੀ ਦੀ, ਉਹਨਾਂ ਤੋਂ ਬਹੁਤ ਸਾਰੀਆਂ ਉਮੀਦਾਂ ਹੈ, ਕਿਉਂਕਿ ਉਹਨਾਂ ਨੇ ਬਹੁਤ ਸਾਰੇ ਵਾਅਦੇ ਕੀਤੇ ਸੀ ਯੂਥ ਦੇ ਨਾਲ ਕਿ ਅਸੀਂ ਤੁਹਾਨੂੰ ਇੱਥੇ ਰੋਜ਼ਗਾਰ ਦੇਵਾਂਗੇ, ਤੁਹਾਨੂੰ ਕਿਤੇ ਬਾਹਰ ਜਾਣ ਦੀ ਲੋੜ ਨਹੀਂ ਹੈਗੀ। ਫਿਰ ਜਿਵੇਂ ਕਿ ਭਗਵੰਤ ਮਾਨ ਦੀ ਸਰਕਾਰ ਨੇ ਅਨਾਉਂਸ ਕੀਤਾ ਸੀ ਕਿ ਉਹਨਾਂ ਨੇ ਪੰਜਾਬ ਪੁਲਿਸ ਦੇ ਵਿੱਚ ਰੈਗੂਲਰ ਭਰਤੀ ਅਨਾਉਂਸ ਕੀਤੀ ਹੈ, ਜਿਹਦੇ ਵਿੱਚ ਕਾਂਸਟੇਬਲ ਦੀਆਂ ਨੀਅਰ ਅਬਾਊਟ ਸਤਾਰਾਂ ਸੌ, ਸਬ ਇੰਸਪੈਕਟਰ ਦੀਆਂ ਨੀਅਰ ਅਬਾਊਟ ਤਿੰਨ ਸੌ ਵੈਕੈਂਸੀਆਂ ਹਰ ਸਾਲ ਕੱਢਣ ਦਾ ਉਹਨਾਂ ਨੇ ਐਲਾਨ ਕੀਤਾ। ਫਿਰ ਦੋ ਹਜ਼ਾਰ ਤੇਈ ਦੇ ਵਿੱਚ ਆਪਣੇ ਵਾਅਦੇ ਮੁਤਾਬਕ ਸੀਐਮ ਭਗਵੰਤ ਮਾਨ ਦੀ ਸਰਕਾਰ ਨੇ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਵਾਰ ਫਿਰ ਸਬ ਇੰਸਪੈਕਟਰ ਦੀਆਂ ਪੋਸਟਾਂ ਨੂੰ ਲੈ ਕੇ ਆਏ, ਜਿਹਦੇ ਵਿੱਚ ਮੈਂ ਉਸ ਐਗਜ਼ਾਮ ਨੂੰ ਅਪੀਅਰ ਕੀਤਾ ਤੇ ਓਵਰਆਲ ਮੇਰੀ ਪੰਜਾਬ ਦੇ ਵਿੱਚ ਸੈਕਿੰਡ ਰੈਂਕ ਆਈ। ਛੇ ਅਗਸਤ ਦੋ ਹਜ਼ਾਰ ਚੌਵੀ ਨੂੰ ਸੀਐਮ ਮਾਨ ਦੇ ਵੱਲੋਂ ਸਾਨੂੰ ਫਿਲੌਰ ਦੇ ਵਿੱਚ ਨਿਯੁਕਤੀ ਪੱਤਰ ਦਿੱਤੇ ਗਏ। ਮੇਰੀ ਪੂਰੇ ਪੰਜਾਬ ਦੇ ਵਿੱਚ ਸੈਕਿੰਡ ਰੈਂਕ ਆਈ ਸੀ, ਜਿਹਦੇ ਕਰਕੇ ਸੀਐਮ ਮਾਨ ਸਰ ਨੇ ਆਪ ਖੁਦ ਉਹਨਾਂ ਨੇ ਮੈਨੂੰ ਨਿਯੁਕਤੀ ਪੱਤਰ ਦਿੱਤਾ। ਫਿਰ ਬਾਰਾਂ ਅਗਸਤ ਦੋ ਹਜ਼ਾਰ ਚੌਵੀ ਨੂੰ ਸਾਡੀ ਅਫੀਸ਼ੀਅਲ ਜੁਆਇਨਿੰਗ ਹੋਈ। ਸੀਪੀ ਅੰਮ੍ਰਿਤਸਰ ਦੇ ਵਿੱਚ ਜੁਆਇਨਿੰਗ ਸਾਡੀ ਕਰਵਾਈ ਗਈ। ਜੋ ਮੈਨੂੰ ਡਿਸਟ੍ਰਿਕਟ ਸਟੇਸ਼ਨ ਅਲਾਟ ਹੋਇਆ, ਉਹ ਮੇਰਾ ਸੀਪੀ ਅੰਮ੍ਰਿਤਸਰ ਦਾ ਸੀ। ਜੁਆਇਨਿੰਗ ਤੋਂ ਬਾਅਦ ਸਾਨੂੰ ਜੋ ਇੱਥੋਂ ਦੇ ਲੋਕਲ ਸਟੇਸ਼ਨਸ ਆ ਸੀਪੀ ਅੰਮ੍ਰਿਤਸਰ ਦੇ, ਉਹਨਾਂ ਨਾਲ ਅਟੈਚ ਕੀਤਾ ਗਿਆ, ਤਾਂ ਕਿ ਅਸੀਂ ਇੱਕ ਰੁਪਿਆ ਨਹੀਂ ਦਿੱਤਾ, ਬਿਨਾਂ ਪੈਸੇ ਤੋਂ ਜੌਬ ਲਈ ਆ। ਸੀਐਮ ਮਾਨ ਦੀ ਬਦੌਲਤ ਸਾਨੂੰ ਪੰਜਾਬ ਦੇ ਵਿੱਚ ਇੱਕ ਵਧੀਆ ਰਿਸਪੈਕਟਫੁਲ ਜੌਬ ਮਿਲੀ ਹੈ। ਇਸ ਲਈ ਮੈਂ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਵਾਂ।